ਸਾਡੀ ਗੱਲ ਸੁਣ ਲੈ ਸਰਕਾਰੇ, ਅਸੀਂ ਹਾਂ ਹੜ੍ਹਾਂ ਸੋਕਿਆਂ ਦੇ ਮਾਰੇ। ਸਾਡੀ ਗੱਲ ਸੁਣ ਲੈ ਸਰਕਾਰੇ, ਅਸੀਂ ਹਾਂ ਹੜ੍ਹਾਂ ਸੋਕਿਆਂ ਦੇ ਮਾਰੇ। ਸਾਡੇ ਨਾਲ ਤੇਰੇ ਵਰਤਾਰੇ, ਸਾਡੇ ਨਾਲ ਤੇਰੇ ਵਰਤਾਰੇ, ਪਾਉਂਦੇ ਮਾਤ ਸ਼ੈਤਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ।
ਤੁਸੀਂ ਜੋ ਖੇਡਣ ਲੱਗੇ ਬਦੰਗੀ, ਵਾਪਸ ਲੈ ਲਵੋ ਗੱਲ ਚੰਗੀ। ਨਹੀਂ ਅਸੀਂ ਕੁੱਟਣ ਜਾਣਦੇ ਸੰਗੀ, ਮਚਾ ਦਿਆਂਗੇ ਘਮਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ।
ਮਾਂ ਜ਼ਮੀਨ ਹੁੰਦੀ ਹੈ ਸਾਡੀ, ਇਹਦੇ ਉੱਤੇ ਅੱਖ ਤੁਹਾਡੀ। ਮਾਂ ਜ਼ਮੀਨ ਹੁੰਦੀ ਹੈ ਸਾਡੀ, ਇਹਦੇ ਤੇ ਹੁਣ ਅੱਖ ਤੁਹਾਡੀ। ਕਰ ਨਹੀਂ ਸਕਦਾ ਕੋਈ ਫਾਡੀ ਅੰਨਦਾਤੇ ਇਨਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ।
ਸਾਡੇ ਨਾਲ ਪੰਜਾਬ ਗਏ ਸਾਰਾ, ਇੱਕ ਮਜ਼ਦੂਰ ਕਿਸਾਨ ਦਾ ਨਾਰਾ। ਸਾਡਾ ਖੇਤੀ ਕੋ ਸਗਾਰਾ, ਕੀ ਗਏ ਭੁੱਲ ਬੇਈਮਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ।
ਅਸੀਂ ਤਾਂ ਪੇਂਡੂ ਹੀ ਹਾਂ ਚੰਗੇ, ਲੈਣੇ ਨਹੀਂ ਅਸੀਂ ਸ਼ਹਿਰੀ ਪੰਗੇ। ਅਸੀਂ ਤਾਂ ਪੇਂਡੂ ਹੀ ਹਾਂ ਚੰਗੇ, ਲੈਣੇ ਨਹੀਂ ਅਸੀਂ ਸ਼ਹਿਰੀ ਪੰਗੇ। ਨਾ ਤੁਸੀਂ ਛੇੜੋ ਜੱਬ ਅੜੰਗੇ, ਕਿਉਂ ਤੜਫਾਉਂਦੇ ਜਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ।
ਲੈਣੀ ਤੁਸੀਂ ਕਮਿਸ਼ਨ ਦਲਾਲੀ, ਥੋਡੀ ਵਿੱਚ ਗਊ ਪਾਈ ਵਾਲੀ। ਲੈਣੀ ਤੁਸੀਂ ਕਮਿਸ਼ਨ ਦਲਾਲੀ, ਥੋਡੀ ਵਿੱਚ ਗਊ ਪਾਈ ਵਾਲੀ। ਸਾਨੂੰ ਕਰ ਜ਼ਮੀਨ ਤੋਂ ਖਾਲੀ, ਕੀ ਚੱਟਣਾ ਦੁਕਾਨਾਂ ਨੂੰ।
ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ।
ਸਾਨੂੰ ਲੋੜ ਜ਼ਮੀਨ ਦੀ ਬੜੀਆ, ਤੁਹਾਡੇ ਕੀ ਸਿਰ ਆਫਤ ਚੜੀਆ। ਸਾਨੂੰ ਲੋੜ ਜ਼ਮੀਨ ਦੀ ਬੜੀਆ, ਤੁਹਾਡੇ ਕੀ ਸਿਰ ਆਫਤ ਚੜੀਆ। ਲਿਖਦਾ ਬਲਿਹਾਰ ਗੋਬਿੰਦ ਗੜੀਆ ਜਵਾਬ ਸਿਆਸਤਦਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ। ਲੈਂਡ ਪੂਲਿੰਗ ਦੀ ਜੋ ਪਾਲਿਸੀ ਨਹੀਂ ਮਨਜ਼ੂਰ ਕਿਸਾਨਾਂ ਨੂੰ।